ਭਾਰ ਆ ਜਿਹੜਾ ਹੁਣ ਘਟ ਨਹੀਂ ਰਿਹਾ ਹੈਗਾ, ਹਨਾ। ਕੱਚ ਦੇ ਡੱਬੇ ਦੇ ਵਿੱਚ ਕੱਚ ਦੇ ਡੱਬੇ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਰੱਖ ਲੈਣਾ, ਠੀਕ ਹੈ ਜੀ। ਇੱਕ ਦਿਨ ਦੇ ਵਿੱਚ ਦੋ ਵਾਰ ਲੈਣਾ ਵਾ, ਸਿਰਫ ਇੱਕ ਚਮਚ ਹੀ ਲੈਣਾ ਵਾ ਤੁਸੀਂ। ਤਿੰਨ ਤੋਂ ਲੈ ਕੇ ਚਾਰ ਕਿੱਲੋ ਤੱਕ ਭਾਰ ਆ ਜਿਹੜਾ ਤੁਹਾਡਾ, ਤੁਸੀਂ ਲਗਾਤਾਰ ਤੁਸੀਂ ਇਹਨੂੰ ਦਸ ਦਿਨ ਪੀਣਾ ਜੀ। ਮਦਦ ਕਰਦੀ ਹੈ, ਭਾਰ ਘਟਦਾ ਜ਼ਰੂਰ ਹੈ ਇਹਦੇ ਨਾਲ ਇੱਕ ਸੌ ਇੱਕ ਪਰਸੈਂਟ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਭਾਰ ਘਟਾਉਣ ਦੀ ਰੈਮਡੀ ਜਿਹੜੀ ਆ ਉਹ ਸ਼ੇਅਰ ਕਰਾਂਗਾ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਵਾ, ਜਾਂ ਫਿਰ ਕੋਈ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾ ਰਿਹਾ ਸੀਗਾ ਤੇ ਉਹਦਾ ਭਾਰ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਯਾਨੀ ਕਿ ਉਹਦਾ ਭਾਰ ਆ ਜਿਹੜਾ ਹੁਣ ਘਟ ਨਹੀਂ ਰਿਹਾ ਹੈਗਾ, ਹਨਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਹੜੀ ਰੈਮਡੀ ਮੈਂ ਤੁਹਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ, ਯਾਨੀ ਕਿ ਚੂਰਨ ਉਹ, ਹਨਾ। ਸੋ ਉਹ ਚੂਰਨ ਨੂੰ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਹੀ ਬਣਾ ਕੇ ਤੁਸੀਂ ਉਹਨੂੰ ਡੇਲੀ ਇੱਕ ਦਿਨ ਦੇ ਵਿੱਚ ਸਿਰਫ ਦੋ ਵਾਰ ਲੈਣਾ, ਤੁਸੀਂ ਇੱਕ ਦਿਨ ਦੇ ਵਿੱਚ ਦੋ ਵਾਰ ਲੈਣਾ ਵਾ, ਸਿਰਫ ਇੱਕ ਚਮਚ ਹੀ ਲੈਣਾ ਵਾ ਤੁਸੀਂ। ਅਗਰ ਤੁਸੀਂ ਉਹਨੂੰ ਲਗਾਤਾਰ ਤੁਸੀਂ ਪੰਦਰਾਂ ਦਿਨ ਤੁਸੀਂ ਲੈਣਾ ਸ਼ੁਰੂ ਕਰ ਦੋਗੇ ਨਾ, ਤੁਹਾਡਾ ਰੁਕਿਆ ਹੋਇਆ ਭਾਰ ਆ ਜਿਹੜਾ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡੇ ਸਰੀਰ ਦੇ ਉੱਤੇ ਫਾਲਤੂ ਦੀ ਚਰਬੀ ਜਿੰਨੀ ਵੀ ਜੰਮੀ ਹੋਈ ਹੈ, ਜਾਂ ਤੁਹਾਡਾ ਮੈਟਾਬੋਲਿਜ਼ਮ ਸਲੋ ਆ, ਜਾਂ ਫਿਰ ਤੁਹਾਡਾ ਫਿਰ ਲੀਵਰ ਆ ਜਿਹੜਾ ਉਹ ਫੈਟੀ ਆ, ਹਨਾ, ਤਾਂ ਉਹ ਦੇਖੋ ਆਟੋਮੈਟਿਕ ਹੀ ਠੀਕ ਹੋਣਾ ਸ਼ੁਰੂ ਹੋ ਜਾਏਗਾ ਜੀ। ਸੋ ਉਹ ਚੂਰਨ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਚੂਰਨ ਨੂੰ ਬਣਾਉਣ ਵਾਸਤੇ ਸਾਨੂੰ ਪੰਜ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ, ਹਨਾ ਜੀ। ਸੋ ਉਹ ਕਿਹੜੀਆਂ ਪੰਜ ਚੀਜ਼ਾਂ ਨੇ? ਇੱਕ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਜੋ ਕੁਛ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਉਹ ਚੂਰਨ ਵਾਸਤੇ, ਉਹ ਨੋਟ ਕਰੀ ਚੱਲਿਓ। ਤੇ ਜਿੰਨੀ ਮੈਂ ਗ੍ਰਾਮ ਦੇ ਵਿੱਚ ਦੱਸਾਂਗਾ, ਜਿੰਨੀ ਮਾਤਰਾ ਦੇ ਵਿੱਚ ਮੈਂ ਦੱਸਾਂਗਾ, ਜਿੰਨੇ ਗ੍ਰਾਮ ਮੈਂ ਦੱਸਾਂਗਾ, ਤੁਸੀਂ ਉਨੀ ਹੀ ਮਾਤਰਾ ਦੇ ਵਿੱਚ ਉਹ ਚੀਜ਼ਾਂ ਜਿਹੜੀ ਤੁਸੀਂ ਲੈਣੀ ਹੈ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹ ਪੰਜ ਚੀਜ਼ਾਂ ਕਿਹੜੀਆਂ ਨੇ ਜੀ, ਠੀਕ ਹੈ। ਮੈਂ ਪਹਿਲਾਂ ਹੀ ਆਲਰੇਡੀ ਲਿਖ ਕੇ ਰੱਖੀਆਂ ਹੋਈਆਂ ਨੇ। ਨੰਬਰ ਇੱਕ ਦੇ ਉੱਤੇ ਸਾਨੂੰ ਚਾਹੀਦਾ ਜੀ ਸੁੱਕਾ ਆਮਲਾ ਚਾਹੀਦਾ ਜੀ, ਸੁੱਕਾ ਆਮਲਾ ਚਾਹੀਦਾ ਜੀ। ਇਹ ਸਾਨੂੰ ਚਾਹੀਦਾ ਜੀ ਪੰਜ ਗ੍ਰਾਮ, ਸੁੱਕਾ ਆਮਲਾ ਸਾਨੂੰ ਚਾਹੀਦਾ ਜੀ ਪੰਜ ਗ੍ਰਾਮ। ਉਸ ਤੋਂ ਬਾਅਦ ਸਾਨੂੰ ਚਾਹੀਦੀ ਹੈ ਜੀ ਸੌਂਠ ਚਾਹੀਦੀ ਹੈ, ਜਿਵੇਂ ਇੱਕ ਅਦਰਕ ਨਹੀਂ ਹੁੰਦਾ ਸੁੱਕਾ, ਉਹਦਾ ਮਤਲਬ ਪਾਊਡਰ ਜਿਹਾ ਬਣਿਆ ਹੁੰਦਾ, ਉਹਨੂੰ ਸੌਂਠ ਕਹਿ ਦਿੰਦੇ ਆ ਨਾ ਜੀ। ਇਹ ਤੁਹਾਨੂੰ ਚਾਹੀਦੀ ਹੈ ਜੀ ਦੋ ਗ੍ਰਾਮ। ਇਹ ਤੁਸੀਂ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਪਾਊਡਰ ਆ ਜਿਹੜੇ ਤੁਹਾਨੂੰ ਬਣੇ ਬਣਾਏ ਬਾਜ਼ਾਰ ਦੇ ਵਿੱਚੋਂ ਵੀ ਮਿਲ ਜਾਣਗੇ, ਠੀਕ ਹੈ ਜੀ। ਇਹ ਲੈਣਾ ਤੁਸੀਂ ਦੋ ਗ੍ਰਾਮ। ਉਸ ਤੋਂ ਬਾਅਦ ਤੁਸੀਂ ਲੈਣੀ ਛੋਟੀ ਪਿੱਪਲੀ ਲੈਣੀ ਆ, ਉਹ ਲੰਬੀ ਜਿਹੀ ਹੁੰਦੀ ਹੈ ਛੋਟੀ ਪਿੱਪਲੀ, ਜਿਵੇਂ ਗੋਲਾ ਨਹੀਂ ਹੁੰਦੀਆਂ ਹੈਗੀਆਂ, ਹਨਾ, ਪਿੰਡਾਂ ਵਾਲਿਆਂ ਨੂੰ ਪਤਾ ਹੋਣੀ ਹੈ, ਜਿਹੜੇ ਤੂਤ ਦੇ ਗੋਲਾ ਲੱਗੇ ਹੁੰਦੇ ਨੇ ਉਸ ਟਾਈਪ ਦੀਆਂ ਹੁੰਦੀਆਂ ਨੇ ਇਹ। ਤੁਸੀਂ ਉਹ ਲੈਣੀ ਹੈ, ਪਿੱਪਲੀ ਲੈਣੀ ਹੈ ਜੀ ਤੁਸੀਂ, ਇਹ ਵੀ ਤੁਸੀਂ ਦੋ ਗ੍ਰਾਮ ਲੈਣੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਸੌਂਫ ਦਾ ਪਾਊਡਰ ਆ ਜਿਹੜਾ, ਸੌਂਫ ਦਾ ਪਾਊਡਰ ਲੈਣਾ ਜੀ, ਇਹ ਤੁਸੀਂ ਲੈਣਾ ਪੰਜ ਗ੍ਰਾਮ, ਠੀਕ ਹੈ ਜੀ। ਸੌਂਫ ਦਾ ਪਾਊਡਰ ਪੰਜ ਗ੍ਰਾਮ ਲੈਣਾ ਜੀ। ਤੇ ਨੰਬਰ ਪੰਜ ਦੇ ਉੱਤੇ ਤੁਸੀਂ ਲੈਣਾ ਜੀ ਨਿੰਬੂ ਲੈਣਾ, ਸਿਰਫ ਇੱਕ ਨਿੰਬੂ ਲੈਣਾ, ਠੀਕ ਹੈ ਜੀ, ਇੱਕ ਨਿੰਬੂ ਲੈਣਾ। ਇੱਕ ਵਾਰੀ ਮੈਂ ਦੁਬਾਰਾ ਰਿਪੀਟ ਕਰਦਾ ਪਿਆ ਵਾਂ।
ਸੁੱਕਾ ਆਮਲਾ ਜਿਹੜਾ ਤੁਸੀਂ ਉਹ ਪੰਜ ਗ੍ਰਾਮ ਲੈਣਾ ਜੀ। ਸੌਂਠ ਦਾ ਜਿਹੜਾ ਪਾਊਡਰ ਆ ਉਹ ਤੁਸੀਂ ਦੋ ਗ੍ਰਾਮ ਲੈਣਾ ਵਾ। ਛੋਟੀ ਪਿੱਪਲੀ ਹੈ ਜਿਹੜੀ, ਇਹ ਵੀ ਤੁਸੀਂ ਦੋ ਗ੍ਰਾਮ ਲੈਣੀ ਆ। ਸੌਂਫ ਦਾ ਜਿਹੜਾ ਪਾਊਡਰ ਉਹ ਤੁਸੀਂ ਪੰਜ ਗ੍ਰਾਮ ਲੈਣਾ ਜੀ ਤੇ ਨਿੰਬੂ ਹੈ ਜਿਹੜਾ ਤੁਸੀਂ ਇੱਕ ਲੈਣਾ ਜੀ। ਹੁਣ ਤੁਸੀਂ ਕੀ ਕਰਨਾ ਵੀ ਜੇ ਤਾਂ ਦੇਖੋ ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇਹਦਾ ਜੇ ਪਾਊਡਰ ਮਿਲ ਜਾਂਦਾ ਸਭ ਤੋਂ ਵਧੀਆ, ਜੇ ਇਹਦਾ ਪਾਊਡਰ ਨਹੀਂ ਮਿਲਦਾ ਹੈਗਾ, ਤੁਸੀਂ ਇਹ ਸਾਰੀ ਚੀਜ਼ਾਂ ਲੈਣੀ ਆ ਇੰਨੀ ਗ੍ਰਾਮ ਦੇ ਵਿੱਚ ਹੀ, ਤਾਂ ਤੁਸੀਂ ਇਹਦਾ ਆਪ ਇਹਦਾ ਪਾਊਡਰ ਆ ਜਿਹੜਾ ਤੁਸੀਂ ਆਪ ਬਣਾ ਲੈਣਾ ਘਰ ਦੇ ਵਿੱਚ, ਠੀਕ ਹੈ ਜੀ। ਗ੍ਰਾਈਂਡਰ ਦੇ ਵਿੱਚ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਤੁਸੀਂ ਇਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਤੁਸੀਂ ਕੱਚ ਦੇ ਡੱਬੇ ਦੇ ਵਿੱਚ ਕੱਚ ਦੇ ਡੱਬੇ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਰੱਖ ਲੈਣਾ, ਠੀਕ ਹੈ ਜੀ। ਪਾ ਕੇ ਰੱਖ ਲੈਣਾ ਕੱਚ ਦੇ ਡੱਬੇ ਦੇ ਵਿੱਚ, ਠੀਕ ਹੈ ਜੀ। ਤੇ ਇਹ ਤੁਹਾਡਾ ਸਟੋਰ ਕਰਕੇ ਹੋ ਜਾਏਗਾ, ਤੁਸੀਂ ਇਹਨੂੰ ਸਟੋਰ ਕਰਕੇ ਰੱਖ ਲੈਣਾ। ਸਿਰਫ ਪਤਾ ਕਿੰਨੇ ਦਿਨ ਦਾ ਬਣਾਉਣਾ? ਪੰਦਰਾਂ ਦਿਨ ਦਾ ਬਣਾਉਣਾ, ਜ਼ਿਆਦਾ ਨਹੀਂ ਬਣਾਉਣਾ ਹੈਗਾ। ਕਈ ਵਾਰੀ ਪਤਾ ਕੀ ਆ, ਜ਼ਿਆਦਾ ਬਣਾ ਕੇ ਜੇ ਆਪਾਂ ਰੱਖ ਲਈ ਮਹੀਨੇ ਦਾ, ਦੋ ਮਹੀਨੇ ਦਾ, ਉਹ ਫਿਰ ਖਰਾਬ ਹੋ ਜਾਂਦਾ। ਸੋ ਇਸ ਕਰਕੇ ਆਪਾਂ ਜ਼ਿਆਦਾ ਨਹੀਂ ਬਣਾਉਣਾ, ਯਾਨੀ ਕਿ ਉਹਦਾ ਅਸਰ ਆ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਵਾ। ਸੋ ਇਸ ਕਰਕੇ ਆਪਾਂ ਪੰਦਰਾਂ ਦਿਨ ਦਾ ਹੀ ਬਣਾਵਾਂਗੇ। ਜੇ ਦਸ ਦਿਨ ਦਾ ਬਣਾਉਂਗੇ ਤੁਸੀਂ ਸਭ ਤੋਂ ਵਧੀਆ ਵਾ ਜੀ, ਠੀਕ ਹੈ ਜੀ। ਤੁਸੀਂ ਦਸ ਦਿਨ ਦਾ ਤੁਸੀਂ ਬਣਾ ਕੇ ਰੱਖ ਲਓ ਜਾਂ ਪੰਦਰਾਂ ਦਿਨ ਦਾ ਬਣਾ ਕੇ ਰੱਖ ਲਓ, ਠੀਕ ਹੈ ਜੀ। ਇਹ ਤਾਂ ਹੋ ਗਿਆ ਆਪਣਾ ਪਾਊਡਰ ਆ ਜਿਹੜਾ ਉਹ ਤਿਆਰ ਹੋ ਗਿਆ, ਠੀਕ ਹੈ ਜੀ। ਹੁਣ ਇਹਨੂੰ ਲੈਣਾ ਕਿੱਦਾਂ ਵਾ, ਲੈਣ ਦਾ ਤਰੀਕਾ ਜਿਹੜਾ ਜੀ ਇਹਦਾ, ਦੇਖੋ ਇਹਨੂੰ ਤੁਸੀਂ ਲੈਣਾ ਵਾ ਦਿਨ ਦੇ ਵਿੱਚ ਤੁਸੀਂ ਦੋ ਵਾਰ ਲੈਣਾ ਜੀ, ਠੀਕ ਹੈ ਜੀ। ਦੋ ਵਾਰ ਲੈਣਾ ਵਾ, ਸਵੇਰੇ, ਠੀਕ ਹੈ ਜੀ, ਸਵੇਰੇ ਤੇ ਸ਼ਾਮ ਨੂੰ, ਸਵੇਰੇ ਤੇ ਸ਼ਾਮ ਨੂੰ ਲੈਣਾ ਵਾ। ਕਿੰਨੀ ਮਾਤਰਾ ਦੇ ਵਿੱਚ ਲੈਣਾ ਤੁਸੀਂ? ਇੱਕ ਛੋਟਾ ਚਮਚ, ਇੱਕ ਤੁਸੀਂ ਛੋਟਾ ਚਮਚ ਲੈਣਾ ਜੀ, ਠੀਕ ਹੈ ਜੀ। ਮੀਡੀਅਮ ਸਾਈਜ਼ ਦਾ ਚਮਚ ਹੁੰਦਾ ਨਾ ਜਿਹੜਾ ਘਰ ਵਾਲਾ, ਜਿਹੜਾ ਆਪਾਂ ਘਰ ਦੇ ਵਿੱਚ ਰੋਟੀ ਖਾਂਦੇ ਆ, ਉਹ ਤੁਸੀਂ ਲੈ ਕੇ ਤੁਸੀਂ ਇੱਕ ਚਮਚ ਲੈਣਾ ਵਾ, ਠੀਕ ਹੈ ਜੀ, ਦੋਨੋਂ ਟਾਈਮ। ਸਵੇਰੇ ਜਦੋਂ ਤੁਸੀਂ ਖਾਣਾ ਖਾ ਲਓਗੇ, ਮੰਨ ਕੇ ਚਲੋ ਤੁਸੀਂ ਬ੍ਰੇਕਫਾਸਟ ਕਰਕੇ ਹਟੇ ਹੋ, ਬ੍ਰੇਕਫਾਸਟ ਕਰਨ ਤੋਂ ਤੀਹ ਮਿੰਟ ਬਾਅਦ, ਠੀਕ ਹੈ ਜੀ, ਤੀਹ ਮਿੰਟ ਬਾਅਦ ਤੁਸੀਂ ਲਓਗੇ। ਤੇ ਰਾਤ ਨੂੰ ਜਦੋਂ ਤੁਸੀਂ ਡਿਨਰ ਕਰੋਗੇ ਤੇ ਤੀਹ ਮਿੰਟ ਬਾਅਦ ਤੁਸੀਂ ਉਦੋਂ ਲੈਣਾ, ਡਿਨਰ ਕਰਨ ਤੋਂ ਤੀਹ ਮਿੰਟ ਬਾਅਦ, ਯਾਨੀ ਕਿ ਅੱਧੇ ਘੰਟੇ ਬਾਅਦ ਤੁਸੀਂ ਲੈਣਾ ਵਾ। ਦਿਨ ਦੇ ਵਿੱਚ ਦੋ ਵਾਰ ਹੀ ਤੁਸੀਂ ਲਓਗੇ ਜੀ, ਠੀਕ ਹੈ ਜੀ। ਹੁਣ ਇਹਨੂੰ ਲੈਣਾ ਕਿਵੇਂ ਆ? ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਤੁਸੀਂ ਪਾਣੀ ਆ ਜਿਹੜਾ ਉਹ ਗਰਮ ਕਰ ਲੈਣਾ ਜੀ, ਗਰਮ ਕਰ ਲੈਣਾ, ਠੀਕ ਹੈ ਜੀ। ਗਰਮ ਪਾਣੀ ਕਰਕੇ ਤੁਸੀਂ ਉਹਨੂੰ ਗਲਾਸ ਦੇ ਵਿੱਚ ਪਾ ਕੇ ਤੁਸੀਂ ਆ ਜਿਹੜਾ ਸਾਰਾ ਜਿਹੜਾ ਪਾਊਡਰ ਆ, ਇਹ ਪਾਊਡਰ ਤੁਸੀਂ ਪਾਣੀ ਦੇ ਵਿੱਚ ਪਾ ਦੇਣਾ ਜੀ, ਠੀਕ ਹੈ ਜੀ। ਇੱਕ ਚਮਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਦੇਣਾ। ਘੋਲ ਕੇ ਫਿਰ ਤੁਸੀਂ ਉਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ, ਯਾਨੀ ਕਿ ਠੰਡਾ ਕਰ ਲੈਣਾ ਜਦੋਂ ਉਹ ਪੰਜਾਹ ਕੁ ਪਰਸੈਂਟ ਹੋ ਜਾਏਗਾ, ਜਿੰਨੀ ਕੁ ਗਰਮ ਆਪਾਂ ਚਾਹ ਪੀਂਦੇ ਆ ਉੱਦਾਂ ਦਾ ਜਦੋਂ ਹੋ ਜਾਊਗਾ, ਠੀਕ ਹੈ ਜੀ। ਫਿਰ ਤੁਸੀਂ ਉਹਦੇ ਵਿੱਚ ਅੱਧਾ ਨਿੰਬੂ, ਅੱਧਾ ਨਿੰਬੂ ਨਿਚੋੜ ਦੇਣਾ ਉਸੇ ਪਾਣੀ ਦੇ ਵਿੱਚ, ਠੀਕ ਹੈ ਜੀ। ਅੱਧਾ ਨਿੰਬੂ ਨਿਚੋੜ ਦੇਣਾ ਉਹ ਪਾਣੀ ਦੇ ਵਿੱਚ, ਤੁਹਾਨੂੰ ਚੰਗੀ ਤਰ੍ਹਾਂ ਘੋਲ ਕੇ ਉਹਨੂੰ ਤੁਸੀਂ ਹੌਲੀ ਹੌਲੀ ਪੀਣਾ, ਸਿਪ ਸਿਪ ਕਰਕੇ ਪੀਣਾ। ਜਿੱਦਾਂ ਆਪਾਂ ਚਾਹ ਪੀਂਦੇ ਆ, ਤੁਸੀਂ ਉਸੇ ਤਰ੍ਹਾਂ ਉਹਨੂੰ ਹੌਲੀ ਹੌਲੀ ਸਿਪ ਸਿਪ ਕਰਕੇ ਉਹਨੂੰ ਤੁਸੀਂ ਪੀਣਾ ਵਾ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਕੀ ਕਰਨਾ ਵਾ, ਤੁਸੀਂ ਲਗਾਤਾਰ ਤੁਸੀਂ ਇਹਨੂੰ ਦਸ ਦਿਨ ਪੀਣਾ ਜੀ, ਦਸ ਦਿਨ ਪੀਣਾ ਵਾ। ਦਸ ਦਿਨ ਪੀ ਕੇ ਫਿਰ ਤੁਸੀਂ ਇਹਨੂੰ ਦੋ ਜਾਂ ਤਿੰਨ ਦਿਨ ਤੁਸੀਂ ਬ੍ਰੇਕ ਪਾ ਦੇਣੀ, ਦੋ ਜਾਂ ਤਿੰਨ ਦਿਨ ਤੁਸੀਂ ਨਹੀਂ ਪੀਣਾ ਹੈਗਾ। ਉਸ ਤੋਂ ਬਾਅਦ ਫਿਰ ਤੁਸੀਂ ਸ਼ੁਰੂ ਕਰ ਦੇਣਾ ਇਸਨੂੰ, ਠੀਕ ਹੈ ਜੀ। ਇਹਨੂੰ ਦਿਨ ਦੇ ਵਿੱਚ ਦੋ ਵਾਰ ਤੁਸੀਂ ਲੈਣਾ ਹੀ ਲੈਣਾ ਵਾ। ਤੁਸੀਂ ਇਹਨੂੰ ਲਗਾਤਾਰ ਤੁਸੀਂ ਇਹਨੂੰ ਇੱਕ ਮਹੀਨਾ ਲਓ ਇੱਦਾਂ, ਠੀਕ ਹੈ। ਦਸ ਦਿਨ ਲਿਆ, ਦੋ ਦਿਨ ਬ੍ਰੇਕ ਪਾ ਲਈ, ਫਿਰ ਦਸ ਦਿਨ ਲਿਆ, ਫਿਰ ਬ੍ਰੇਕ ਪਾ ਲਈ, ਫਿਰ ਦਸ ਦਿਨ ਲਿਆ, ਠੀਕ ਹੈ ਜੀ। ਤੁਸੀਂ ਇਹਨੂੰ ਪੀ ਕੇ ਦੇਖੋ ਤੇ ਤੁਹਾਡਾ ਜਿਹੜਾ ਭਾਰ ਦੇਖੋ ਆਟੋਮੈਟਿਕਲੀ ਘਟੇਗਾ ਹੀ ਘਟੇਗਾ ਜੀ। ਜੇ ਆਪਾਂ ਜ਼ਿਆਦਾ ਗੱਲ ਨਾ ਕਰੀਏ ਤਾਂ ਮੈਂ ਕਹਿੰਦਾ ਘੱਟੋ ਘੱਟ ਤੁਹਾਡਾ ਤਿੰਨ ਤੋਂ ਲੈ ਕੇ ਚਾਰ ਕਿੱਲੋ ਤੱਕ ਭਾਰ ਆ ਜਿਹੜਾ ਤੁਹਾਡਾ ਘਟ ਜਾਏਗਾ, ਠੀਕ ਹੈ ਜੀ। ਚਾਰ ਤੋਂ ਪੰਜ ਕਿੱਲੋ ਭਾਰ ਉਹ ਵੀ ਤੁਹਾਡਾ ਤਾਂ ਘਟੇਗਾ ਜੇ ਤੁਸੀਂ ਤਿੰਨ ਚਾਰ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਹੁਣ ਦੱਸਾਂਗਾ, ਜੇ ਤੁਸੀਂ ਉਹਨਾਂ ਨੂੰ ਸਟ੍ਰਿਕਟਲੀ ਫੋਲੋ ਕਰੋਗੇ ਜੀ। ਉਹ ਕਿਹੜੀਆਂ ਨੇ? ਨੰਬਰ ਇੱਕ ਦੇ ਉੱਤੇ ਹੈਗਾ ਜੀ, ਤੁਸੀਂ ਵਰਕਆਊਟ ਜਿਹੜਾ ਤੁਸੀਂ ਸਵੇਰੇ ਸ਼ਾਮ ਤੁਸੀਂ ਕਰੋਗੇ ਹੀ ਕਰੋਗੇ, ਚਾਹੇ ਸਵੇਰੇ ਤੁਸੀਂ ਕਰ ਲਓ, ਵਰਕਆਊਟ ਤੁਸੀਂ ਕਰੋਗੇ ਹੀ ਕਰੋਗੇ। ਚਾਲੀ ਤੋਂ ਪੰਜਾਹ ਮਿੰਟ ਤੁਸੀਂ ਵਰਕਆਊਟ ਕਰੋਗੇ ਹੀ ਕਰੋਗੇ। ਵਰਕਆਊਟ ਦੇ ਵਿੱਚ ਕੁਝ ਵੀ ਆ ਸਕਦਾ, ਤੁਸੀਂ ਰਨਿੰਗ ਕਰ ਸਕਦੇ ਹੋ, ਜਿੰਮ ਦੇ ਵਿੱਚ ਜਾ ਕੇ ਸਟਰੈਂਥ ਟ੍ਰੇਨਿੰਗ ਕਰ ਸਕਦੇ ਹੋ, ਵੋਕ ਕਰ ਸਕਦੇ ਹੋ ਹੌਲੇ ਹੌਲੇ, ਠੀਕ ਹੈ ਜੀ। ਤੁਸੀਂ ਇਹ ਕੁਝ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਨੰਬਰ ਦੋ ਦੇ ਉੱਤੇ ਹੈਗਾ ਜੀ, ਤੁਸੀਂ ਡਾਈਟ ਆ ਜਿਹੜੀ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰੋਗੇ ਹੀ ਕਰੋਗੇ। ਕੋਈ ਵੀ ਤੁਸੀਂ ਜੰਕ ਫੂਡ ਆ ਜਿਹੜਾ ਉਹ ਨਹੀਂ ਖਾਓਗੇ, ਕੋਈ ਵੀ ਸ਼ੂਗਰ ਵਾਲੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਓਗੇ, ਚਾਹ ਨਹੀਂ ਪੀਓਗੇ। ਜੇ ਚਾਹ ਪੀਣ ਨੂੰ ਦਿਲ ਕਰਦਾ ਤਾਂ ਤੁਸੀਂ ਫਿੱਕੀ ਚਾਹ ਜਿਹੜੀ ਆ ਉਹ ਪੀ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਰਸਗੁੱਲਾ, ਗੁਲਾਬ ਜਾਮੁਨ, ਬਰਫੀ ਵਗੈਰਾ ਕੁਛ ਨਹੀਂ ਖਾਣੀ ਹੈਗੀ, ਨਾ ਨਮਕੀਨ ਬਿਸਕੁਟ, ਯਾਨੀ ਕਿ ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਜਿਹੜੀ ਉਹ ਤੁਸੀਂ ਨਹੀਂ ਖਾਣੀ ਹੈਗੀ ਜੀ। ਹੋਰ ਉਸ ਤੋਂ ਇਲਾਵਾ ਤੁਸੀਂ ਘੱਟੋ ਘੱਟ ਤੁਸੀਂ ਦਿਨ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਲੀਟਰ ਤਿੰਨ ਤੋਂ ਚਾਰ ਲੀਟਰ ਪਾਣੀ ਆ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਜੀ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਸੱਤ ਤੋਂ ਅੱਠ ਘੰਟੇ ਦੀ ਜਿਹੜੀ ਨੀਂਦ ਆ ਤੁਸੀਂ ਉਹ ਪੂਰੀ ਲਓਗੇ। ਜੇ ਤੁਸੀਂ ਸੱਤ ਤੋਂ ਅੱਠ ਘੰਟੇ ਦੀ ਨੀਂਦ ਲਓਗੇ, ਤਿੰਨ ਤੋਂ ਚਾਰ ਲੀਟਰ ਪਾਣੀ ਪੀਓਗੇ, ਡਾਈਟ ਆ ਜਿਹੜੀ ਤੁਸੀਂ ਸਟ੍ਰਿਕਟਲੀ ਫੋਲੋ ਕਰੋਗੇ ਤੇ ਵਰਕਆਊਟ ਕਰੋਗੇ, ਫਿਰ ਤੁਹਾਨੂੰ ਰਿਜ਼ਲਟ ਆ ਜਿਹੜਾ ਇਹ ਪਾਣੀ ਨੇ ਦੇਣਾ ਵਾ। ਦੇਖੋ, ਆਹ ਜਿਹੜਾ ਮੈਂ ਤੁਹਾਨੂੰ ਚੂਰਨ ਦੱਸਦਾ ਵਾਂ, ਜਿਹੜੀ ਮੈਂ ਤੁਹਾਨੂੰ ਰੈਮੇਡੀ ਦੱਸਦਾ ਵਾਂ, ਇਹ ਦੇਖੋ ਭਾਰ ਜੇ ਆਪਾਂ ਕਹਿ ਦਈਏ ਭਾਰ ਪੱਕਾ ਨਹੀਂ ਘਟਾਉਂਦੀ, ਮਤਲਬ ਵੀ ਇਹ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਦੀ ਆ, ਮਦਦ ਕਰਦੀ ਆ। ਭਾਰ ਘਟਦਾ ਜ਼ਰੂਰ ਆ ਇਹਦੇ ਨਾਲ ਇੱਕ ਸੌ ਇੱਕ ਪਰਸੈਂਟ, ਬਟ ਕੀ ਆ, ਇਹ ਤੁਹਾਡਾ ਭਾਰ ਘਟਾਉਣ ਦੇ ਪ੍ਰੋਸੈਸ ਨੂੰ ਨਾ ਥੋੜਾ ਜਿਹਾ ਤੇਜ਼ ਕਰ ਦਿੰਦੀ ਆ, ਹੋਰ ਕੁਝ ਨਹੀਂ ਹੈਗਾ। ਤੁਸੀਂ ਮਤਲਬ ਮੰਨ ਕੇ ਚੱਲੋ ਤੁਸੀਂ ਇਹ ਰੈਮੇਡੀ ਬਣਾ ਕੇ ਤੁਸੀਂ ਰੱਖ ਲਈ ਤੇ ਇਹਨੂੰ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਲਈ ਜਾ ਰਹੇ ਹੋ, ਤੇ ਬਾਕੀ ਤੁਸੀਂ ਡਾਈਟ ਨੂੰ ਫੋਲੋ ਨਹੀਂ ਕਰਦੇ ਪਏ, ਤੁਸੀਂ ਗੰਦਮੰਦ ਵੀ ਖਾਈ ਜਾ ਰਹੇ ਹੋ, ਮਿੱਠਾ ਵੀ ਖਾਈ ਜਾ ਰਹੇ ਹੋ, ਠੀਕ ਹੈ ਜੀ, ਰੱਜ ਕੇ ਖਾਈ ਜਾ ਰਹੇ ਹੋ ਸਾਰਾ ਕੁਝ, ਫਿਰ ਤੁਹਾਡਾ ਭਾਰ ਜਿਹੜਾ ਉਹ ਨਹੀਂ ਘਟੇਗਾ। ਫਿਰ ਇਹ ਰੈਮੇਡੀ ਨੇ ਆਪਣਾ ਕੰਮ ਨਹੀਂ ਕਰਨਾ ਹੈਗਾ ਜੀ, ਠੀਕ ਹੈ। ਜੇ ਤੁਸੀਂ ਇਹ ਰੈਮੇਡੀ ਦਾ ਫਾਇਦਾ ਲੈਣਾ ਚਾਹੁੰਦੇ ਹੋ, ਜਿਹੜੀ ਮੈਂ ਤੁਹਾਨੂੰ ਤਿੰਨ ਚਾਰ ਗੱਲਾਂ ਦੱਸੀਆਂ ਨੇ, ਤੁਸੀਂ ਇਹਨੂੰ ਫੋਲੋ ਕਰ ਲਓ ਤੇ ਤੁਸੀਂ ਆਹ ਰੈਮੇਡੀ ਨੂੰ ਤੁਸੀਂ ਪੀਣਾ ਸ਼ੁਰੂ ਕਰ ਦਿਓ। ਠੀਕ ਤੁਸੀਂ ਇੱਕ ਮਹੀਨਾ ਤੀਹ ਦਿਨ ਲਗਾਤਾਰ ਤੁਸੀਂ ਤੀਹ ਦਿਨ ਇਹਨੂੰ ਪੀਣਾ ਸ਼ੁਰੂ ਕਰੋ ਤੇ ਤੁਸੀਂ ਆਹ ਜਿਹੜੀ ਮੈਂ ਡਾਈਟ ਵਗੈਰਾ ਦੱਸਿਆ ਤੁਸੀਂ ਇਹਨੂੰ ਫੋਲੋ ਕਰ ਲਓ। ਇੱਕ ਮੈਂ ਪੰਦਰਾਂ ਦਿਨ ਦਾ ਡਾਈਟ ਪਲਾਨ ਆ ਜਿਹੜਾ ਉਹ ਪਾਇਆ ਹੋਇਆ ਵਾ, ਤੁਸੀਂ ਉਹ ਪੰਦਰਾਂ ਦਿਨ ਦੇ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੇ ਤੁਸੀਂ ਆਹ ਪਾਣੀ ਨਾਲ ਤੁਸੀਂ ਪੀਣਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਯਾਰ ਤਿੰਨ ਚਾਰ ਪੰਜ ਕਿੱਲੋ ਤੱਕ ਤੁਹਾਡਾ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟੇਗਾ, ਗਰੰਟੀ ਹੈ ਇਹ ਮੇਰੀ। ਤੁਸੀਂ ਇੱਕ ਵਾਰੀ ਇਹਨੂੰ ਤੁਸੀਂ ਕਰਕੇ ਦੇਖੋ, ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ, ਠੀਕ ਹੈ ਜੀ। ਇਹਨੂੰ ਤੁਸੀਂ ਪੀ ਸਕਦੇ ਹੋ, ਤੁਸੀਂ ਇਹਨੂੰ ਲਗਾਤਾਰ ਤੀਹ ਦਿਨ ਤੁਸੀਂ ਇਹਨੂੰ ਪੀਣਾ ਸ਼ੁਰੂ ਕਰੋ ਤੇ ਨਾਲ ਡਾਈਟ ਨੂੰ ਫੋਲੋ ਕਰ ਲਓ, ਜਿਹੜਾ ਤੁਹਾਡਾ ਭਾਰ ਆ ਉਹ ਘਟੇਗਾ ਹੀ ਘਟੇਗਾ। ਵੈਸੇ ਜਿਹੜਾ ਅਸਲ ਭਾਰ ਆ ਉਹ ਡਾਈਟ ਦੇ ਸਿਰ ਤੇ ਉੱਤੇ ਹੀ ਘਟਦਾ ਵਾ। ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਜਿੰਨੀ ਘੱਟ ਤੁਹਾਡੀ ਕੈਲਰੀਜ਼ ਹੋਣਗੀਆਂ, ਜਿਹਦੇ ਵਿੱਚ ਪ੍ਰੋਟੀਨ ਆ ਜਿਹੜਾ ਹਾਈ ਹੋਏਗਾ, ਤਾਂ ਤੁਹਾਡਾ ਜਿਹੜਾ weight ਆ ਜਿਹੜਾ ਤਾਂ ਜਾ ਕੇ ਘਟੇਗਾ। ਕਿਉਂਕਿ ਬਹੁਤ ਸਾਰੇ ਕਲਾਇੰਟ ਮੇਰੇ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਕੋਲੋਂ ਡਾਈਟ ਪਲਾਨ ਬਣਵਾਇਆ ਆਪਣਾ ਭਾਰ ਘਟਾਉਣ ਦੇ ਲਈ, ਹਨਾ, ਤੇ ਉਹਨਾਂ ਨੇ ਉਹਨੂੰ ਫੋਲੋ ਵੀ ਕੀਤਾ ਵਾ। ਜਿਨ੍ਹਾਂ ਨੇ ਫੋਲੋ ਕੀਤਾ ਵਾ ਉਹਨਾਂ ਨੇ ਤਾਂ ਸੱਤ ਸੱਤ ਅੱਠ ਅੱਠ ਕਿੱਲੋ, ਦਸ ਦਸ ਕਿੱਲੋ ਤੱਕ ਵੀ ਭਾਰ ਘਟਾਇਆ ਵਾ ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ, ਹਨਾ। ਸੋ ਜਿਨ੍ਹਾਂ ਨੇ ਡਾਈਟ ਪਲਾਨ ਫੋਲੋ ਨਹੀਂ ਕੀਤਾ ਹੈਗਾ, ਵਿੱਚ ਹੀ ਛੱਡ ਗਏ, ਉਹਨਾਂ ਦਾ ਭਾਰ ਨਹੀਂ ਘਟਿਆ, ਦੋ ਕਿੱਲੋ ਘਟਿਆ, ਤਿੰਨ ਕਿੱਲੋ ਘਟਿਆ ਵਾ, ਉਸ ਤੋਂ ਬਾਅਦ ਉਹਨਾਂ ਦਾ ਭਾਰ ਜਿਹੜਾ ਨਹੀਂ ਘਟਿਆ ਹੈਗਾ। ਸੋ ਮੇਨ ਚੀਜ਼ ਆ ਡਾਈਟ ਨੂੰ ਫੋਲੋ ਕਰਨਾ, ਯਾਨੀ ਕਿ ਡਿਸਿਪਲਿਨ ਆ, ਹਨਾ। ਜੋ ਚੀਜ਼ ਤੁਹਾਨੂੰ ਮੈਂ ਲਿਖ ਕੇ ਦੇਤੀ, ਜਿੰਨੇ ਵਜੇ ਤੁਸੀਂ ਖਾਣੀ ਆ ਉਹੀ ਚੀਜ਼ ਖਾਣੀ ਆ, ਫਿਰ ਜਾ ਕੇ ਤੁਹਾਡਾ ਜਿਹੜਾ ਭਾਰ ਆ ਉਹ ਘਟਦਾ ਵਾ। ਕਿਉਂਕਿ ਜਿਹੜਾ ਡਾਈਟ ਪਲਾਨ ਹੁੰਦਾ ਉਹ ਹਰ ਇੱਕ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ, ਜਿਹਦੇ ਨਾਲ ਕੀ ਕਿ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲਦਾ ਵਾ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਪਰਸਨਲ ਡਾਈਟ ਪਲਾਨ ਮੇਰੇ ਕੋਲੋਂ ਬਣਵਾਉਣਾ ਚਾਹੁੰਦਾ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਬਣਵਾ ਸਕਦੇ ਹੋ। ਬਾਕੀ ਤੁਸੀਂ ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਰੈਮਡੀ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦਿਓ ਤੇ ਪੰਦਰਾਂ ਦਿਨ ਦਾ ਡਾਈਟ ਪਲਾਨ ਆ ਜਿਹੜਾ ਮੈਂ ਉਹ ਵੀ ਮੈਂ ਬਣਾ ਕੇ ਪਾਇਆ ਹੋਇਆ, ਮੇਰੇ ਚੈਨਲ ਤੇ ਜਾਓ ਤੇ ਦੇਖੋ ਜਾ ਕੇ, ਤੇ ਨਾਲ ਇਹ ਪਾਣੀ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਭਾਰ ਇੱਕ ਸੌ ਇੱਕ ਪਰਸੈਂਟ ਆ ਜਿਹੜਾ ਉਹ ਘਟੇਗਾ ਹੀ ਘਟੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਦਾ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।